ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੰਮ੍ਰਿਤਸਰ ਪੁਲਿਸ ਨੂੰ ਵੱਡੀ ਮਿਲੀ ਕਾਮਯਾਬੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੋ ਨੌਜਵਾਨ ਵਿਸ਼ਾਲ ਅਤੇ ਪ੍ਰਿੰਸ ਬੀਆਰਟੀਐਸ ਰੋਡ ਤੇ ਲੱਗੀਆਂ ਗਰਿੱਲਾਂ ਚੋਰੀ ਕਰਕੇ ਲਿਜਾ ਰਹੇ ਸਨ। ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਜਿਸ ਵਿਅਕਤੀ ਨੂੰ ਅੱਗੇ ਸਮਾਨ ਵੇਚਦੇ ਸਨ, ਉਸ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਕੰਟੋਨਮੈਂਟ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਮੁਕੱਦਮਿਆਂ ਦੇ ਵਿੱਚ ਦੋਸ਼ੀਆਂ ਨੂੰ ਕਾਬੂ ਕੀਤਾ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਅੱਜ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ ਬੀਆਰਟੀ ਦੀਆਂ ਸਰਕਾਰੀ ਗਰਿੱਲਾਂ ਬਰਾਮਦ ਕਰ ਲਈਆਂ ਗਈਆਂ ਹਨ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਿਛਲੇ ਦਿਨੀਂ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਬੀਆਰਟੀਐਸ ਰੋਡ ਤੇ ਲੱਗੀਆਂ ਗਰਿੱਲਾਂ ਨੂੰ ਦੋ ਨੌਜਵਾਨ ਮੋਟਰਸਾਈਕਲ ਤੇ ਚੋਰੀ ਕਰਕੇ ਲਿਜਾ ਰਹੇ ਸਨ, ਜਿਸ ਦੇ ਚਲਦੇ ਥਾਣਾ ਕੰਟੋਨਮੈਂਟ ਦੀ ਪੁਲਿਸ ਵੱਲੋਂ ਉਹਨਾਂ ਦੋਵਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ, ਜਿਹੜੇ ਬੀਆਰਟੀ ਰੋਡ ਦੀਆਂ ਗਰਿੱਲਾਂ ਚੋਰੀ ਕਰਕੇ ਦੀਆਂ ਵਾਰਦਾਤ ਨੂੰ ਅੰਜਾਮ ਦਿੱਤੇ ਸਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਰਾਤ ਦੇ ਸਮੇਂ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਉਹਨਾਂ ਕਿ ਇਹਨਾਂ ਕੋਲੋਂ ਕਾਫੀ ਲੋਹੇ ਦੀਆਂ ਗਰਿੱਲਾਂ ਬਰਾਮਦ ਕੀਤੀਆਂ ਗਈਆਂ ਹੋਈਆਂ ਹਨ। Bite ADC Prabhjot Singh Virk, reporter Sunil Kumar, Indian TV news.
ਜਿਹੜੀ ਅੱਜ ਪ੍ਰੈਸ ਕਾਨਫਰੰਸ
ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰਨੀ ਹੈ, ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇੱਕ ਐਫਆਈਆਰ ਨੰਬਰ 28 ਹੈਗੀ ਆ, 379, 411 ਤੇ 473 ਜਿਹੜਾ ਹੈਗਾ ਥਾਣਾ ਕੰਟੋਨਮੈਂਟ। ਮੁਕੱਦਮਾ ਨੰਬਰ 19 ਜਿਹੜਾ ਹੈਗਾ 379, 411 ਜਿਹੜਾ ਹੈਗਾ ਰਣਜੀਤ ਐਵੀਨਿਊ, ਔਰ ਮੁਕੱਦਮਾ ਨੰਬਰ 29 ਇਹ ਵੀ 379, 411 ਹੈਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ, ਕੰਟੋਨਮੈਂਟ ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਉਸ ਤੋਂ ਬਾਅਦ 'ਚ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ, ਉਹਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰਣਜੀਤ ਐਵੀਨਿਊ ਵਾਲਿਆਂ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ। ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਹੈਗਾ, ਉਹਨੇ ਸੰਨੀ ਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅੰਮ੍ਰਿਤਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ, ਇਹਨੂੰ ਗ੍ਰਿਫਤਾਰ ਕੇ ਦੋ ਮੋਟਰਸਾਈਕਲ ਫੜੇ ਆ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ, ਅਸੀਂ ਜਿਹੜੇ ਹੈਗੇ ਆ ਉਹਨਾਂ ਨੇ ਕਨਫੈਸ ਕੀਤੇ ਆ, ਜਿਹੜੇ ਬਹੁਤ ਜਲਦੀ ਹੀ ਆਪਣੇ ਜਿਹੜੇ ਹੈ ਰਿਕਵਰ ਕਰ ਲਏ। ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾ ਰਹੇ ਨੇ। ਇਹ ਜਿਹੜੇ ਰਣਜੀਤ ਐਵੀਨਿਊ ਵਾਲੇ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਡੋਮੀਨੋਜ਼ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ, ਉੱਥੋਂ ਮੁਕੱਦਮਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ। ਜਿਹੜੇ ਸਿਵਲ ਲਾਈਨ ਵਾਲੇ ਸੀਗੇ, ਇਹਨਾਂ ਦੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਏ ਦੇ ਵਿੱਚੋਂ ਕੀਤੇ ਸੀਗੇ ਤੇ ਕੰਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਚੋਰੀ ਹੋਇਆ ਸੀ।
ਇਸ ਤੋਂ ਪਹਿਲਾਂ?
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾ ਰਹੇ ਆ। ਮੋਟਰਸਾਈਕਲ ਦਾ ਡਿਸਮੈਂਟਲ ਕਰਕੇ ਵੇਚ ਦਿੰਦੇ ਨੇ ਜੀ ਅੱਗੇ, ਜਹਾਜ਼ਗੜ੍ਹ ਦੇ ਹੋ ਗਿਆ ਜਾਂ ਹੋਰ ਕਿਸੇ 'ਚ। ਕਈ ਮਾਰਕੀਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਸਪੇਅਰ ਪਾਰਟਸ ਦੀ ਜਿੱਦਾਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਉਤਾਰ ਕੇ ਤੇ ਵੀ ਜਿਹੜੀ ਹੈਗੀ ਹੈ ਨੈਕਸਟ ਲੈਵਲ ਤੇ ਇਹੀ ਹੋਏਗੀ ਜੀ ਸਾਡੀ।
ਜਿੱਥੇ ਵੇਚਦੇ